ਬਾਬਾ ਜੀ ਵਾਰ ਦਾ ਖਾਲਸਾ, ਵਾਰੀ ਫਤਿਹ। ਇਹ ਆਹ ਬੰਨ ਬਾਬਾ ਜੀ ਇੱਕ ਪਰਲੇ ਪਾਸੇ ਜਿਹੜਾ ਤੁਹਾਨੂੰ ਕੱਲ ਵਿਖਾਇਆ ਸੀ ਨਾ, ਉੱਥੇ ਤੇ ਉਹ ਗੌਰਮੈਂਟ ਦੇ ਬੰਦੇ ਲੱਗੇ ਨੇ, ਤਿੰਨ ਤਿੰਨ ਮਤਲਬ ਉੱਥੇ ਨੱਕੇ ਨੇ ਉਹ।
ਬਾਬੇ ਪਿੱਛੇ ਹੋ ਥੋੜੀ ਹੋਰ।
ਤੇ ਇੱਕ ਆਹ ਨੱਕਾ ਹੈ ਜੀ ਜਿਹੜਾ ਇਹ ਮੇਰਾ ਖਿਆਲ ਕੋਈ ਤਿੰਨਾਂ ਕਿੱਲਿਆਂ ਦਾ ਹੈ, ਤਿੰਨ ਚਾਰ ਕਿੱਲੇ ਥਾਂ ਹੈ।
ਨਹੀਂ ਜ਼ਿਆਦਾ ਜੀ।
ਇਹ ਤਿੰਨ ਕਿੱਲੇ
ਆ ਸਾਰਾ ਇਹਨੇ ਇੱਧਰ ਆ ਜਿੰਨਾ ਸਪੈਦਾ
ਕੋਈ ਨਹੀਂ, ਉਹਨਾਂ ਨੂੰ
ਕਿੱਲਾ ਗਾਹ ਤੇ ਕਿੱਲਾ ਪਰਲਾ ਲਾ।
ਸਾਰਾ ਪੱਟ ਪੱਟ ਇੱਧਰੋਂ ਗਿਆ ਹੈ।
ਉਹਨਾਂ ਨੂੰ ਆਪਣੇ ਹਿਸਾਬ ਨਾਲ ਗੱਲ ਕਰਨ ਦੋ ਕੀ ਯਾਰ ਵਿੱਚ ਕਰੀ ਜਾਂਦੇ। ਇੱਧਰ ਇੱਧਰ
ਆ ਸਾਰੀ ਭਾਲੇ ਨੇ ਇੱਧਰੋਂ ਤੇ ਜਿੰਨੇ ਸਪੈਦੇ ਸਾਰੇ ਇੱਧਰੋਂ ਪੱਟ ਪੱਟ ਸੱਟੇ ਨੇ ਇੱਧਰ।
ਪਿੱਛੇ ਠੀਕ ਹੈ।
ਉਧਰਲੇ ਟੁੱਟਾ, ਉਹ ਟੁੱਟਾ ਸਾਹਮਣੇ ਉਹ।
ਤੇ ਆ ਜਦੋਂ ਦਿਸਦਾ ਨਾ ਢਾਇਆ ਜਿਹਾ ਬਾਬਾ ਜੀ, ਇੰਨਾ ਜਿੰਨਾ ਉਰਲੇ ਪਾਸੇ ਇੰਨਾ ਹੀ ਪਰਲੇ ਪਾਸੇ ਵਿੱਚ ਥੋੜਾ ਥਾਂ ਕੋਈ ਦਸ ਫੁੱਟ ਦਾ ਬਚਿਆ ਹੈ। ਇੰਨਾ ਹੀ ਥਾਂ ਪਰਲੇ ਪਾਸੇ ਟੁੱਟਾ, ਇੰਨਾ ਹੀ ਉਰਲੇ ਪਾਸੇ, ਕੋਈ ਚਾਰ ਕਿੱਲਿਆਂ ਦਾ ਮੱਥਾ ਹੈ ਜਿਹੜਾ
ਬਾਬੇ ਉਰੇ ਹੋ ਜਾਓ ਥੋੜੇ ਜਿਹੇ, ਉਰੇ ਹੋ ਜਾਓ ਬਾਬੇ, ਉਰੇ ਹੋ ਜਾਓ,
ਬਾਬੇ ਪੈਰ ਹੈ ਨਹੀਂ ਜੇ, ਪੈਰ ਹੈ ਨਹੀਂ, ਪਿੱਛੇ ਰਹੋ।
ਇਹ ਇਹ ਚੌਂ ਕਿੱਲੇ ਦਾ ਮੱਥਾ ਤਕਰੀਬਨ।
ਉਰੇ ਹੋ ਜਾਓ, ਹੋਰ ਹੋ ਜਾਓ ਉਰੇ।
ਤੇ ਉਧਰੋਂ ਉਹ ਜਿਹੜੇ ਮੱਥੇ ਨੇ ਉਹ ਕਿੱਲੇ ਕਿੱਲੇ ਤੋਂ ਘੱਟ ਨੇ ਤਿੰਨੇ ਹੀ। ਉੱਥੇ ਮਤਲਬ ਹੁਣ ਭੀੜ ਭੜੰਗੜ ਜਿਹਾ ਬੜਾ ਹੈ ਉੱਥੇ, ਉਹ ਗੌਰਮੈਂਟ ਬੰਨ੍ਹਦੀ ਪਈ, ਉਹ ਡੈਂਪਰ ਖੜੇ ਸਾਹਮਣੇ ਵੀ ਤੁਹਾਨੂੰ ਵਿਖਾ ਦੇਣਾ ਵਾ। ਆਹ ਵੇਖੋ, ਡੈਂਪਰ ਖੜੇ ਨੇ ਉੱਥੇ,
ਸੰਧੂ ਜੀ, ਉਹ ਪ੍ਰਗਟ ਜੀ, ਕੋਈ ਚਲਾਓ, ਸਮਝਾਓ ਤੁਹਾਨੂੰ ਗੱਲ।
ਉਹ ਇੱਧਰੋਂ ਮਿੱਟੀ ਪਾਣ ਡਏ ਨੇ।
ਉਹਨੇ ਕਰਨਾ
ਤੇ ਉੱਥੇ ਭੀੜ ਬੜੀ ਹੈ ਤੇ ਉੱਥੋਂ ਵੈਸੇ ਹੈ ਤੇ ਉਰਲੇ ਪਾਸੇ ਬੰਨਣ ਵਾਲਾ ਹੈ, ਉਹ ਬੰਨ੍ਹ ਕੇ ਉਰਾਂ ਆਪਾਂ ਆ ਜਾ ਸਕਦੇ ਹਾਂ, ਪਰ ਬਾਕੀ ਉੱਥੇ ਦੋ ਪਾਰਟੀ ਦਾ ਕੰਮ ਚੱਲਣਾ ਬੜਾ ਮੁਸ਼ਕਲ ਜਿਹਾ।
ਖਰਾਬ ਹੋ ਗਈ, ਇਹਨਾਂ ਦਾ ਹੈ ਮਦਦ ਕਰਾਉਣੀ ਪੈਣੀ ਤੇ ਕਿਸੇ ਦੀ ਤੇ ਬਾਬੇ ਨੂੰ ਕਰਾਈ ਤੇ
ਇਹ ਇਹ ਆਹ ਨੱਕਾ ਸ਼ੁਰੂ ਕਰਨਾ ਪੈਣਾ ਪਹਿਲੋਂ। ਇਹ ਤਿੰਨ ਚਾਰ ਕਿੱਲਿਆਂ ਦਾ ਪਾੜ ਏ, ਬੜਾ ਤਗੜਾ ਪਾੜ ਏ ਤੇ ਡੂੰਘਾ ਵੀ ਮੇਰਾ ਖਿਆਲ ਕਾਫੀ ਕੋਈ ਦਸ ਪੰਦਰਾਂ ਫੁੱਟ ਤੇ ਡੂੰਘਾ ਹੋਵੇ ਘੱਟ ਤੋਂ ਘੱਟ ਵੀ।
ਪੈਲੀ ਪੰਜ ਸਾਲ ਚਲੇ, ਇਹਦੇ ਪੈਲੀ ਪੰਜ ਸਾਲ ਤੋਂ ਉਤਰਾ ਹੀ। ਉਹ ਯਾਰ ਗੱਲ ਸੁਣ ਲਓ ਬਾਬਾ ਜੀ, ਇਹਨੇ ਕਿਉਂ ਮਦਦ ਕਰਨੀ? ਜਿਹੜੀ ਪੈਲੀ ਤੇ ਰੁੜ ਗਈ, ਇਹ ਪੰਜ ਸੱਤ ਸਾਲ ਤੇ ਇਹ ਜ਼ੀਰੋ ਹੋ ਗਈ।
ਹਾਂਜੀ ਹਾਂਜੀ।
ਬਾਅਦ ਚ ਕੋਈ ਵਾਹਿਗੁਰੂ ਕਰਦੇ ਕਿਰਪਾ ਦੇ ਦੋ ਤਿੰਨ ਸਾਲ ਦੀ ਇਹਨਾਂ ਦੀ ਮਦਦ ਲੋਕਾਂ ਦੀ ਮਦਦ ਕਰਨੀ, ਇਹਨਾਂ ਦੀ ਲੋਕਾਂ ਦੀ ਮਦਦ ਕਰਨੀ ਪੈਣੀ ਹੈ ਸਾਨੂੰ।
ਆ ਪ੍ਰਗਟ ਵੀ ਨਾਲ ਆਇਆ, ਦੇਖੋ ਸਰਪੰਚ ਵੀ ਨਾਲ ਆਇਆ, ਉਦੋਂ ਕਿਆਂ ਦਾ ਕਿੱਥੋਂ ਦਾ ਫਿਰ ਨਾਲ ਲੈਂਦਾ ਸੀ, ਉਹ ਵੀ ਨਾਲ ਹੈ ਬਾਬਾ ਜੀ।
ਇਹ ਇਹਨਾਂ ਦਾ ਮਹਾਰਾਜ ਕਿੱਦਾਂ ਤੇ ਹੁਣੇ ਵੱਗੇ ਦੀ ਪੈਲੀ।
ਹਾਂਜੀ
ਮਾਂ ਬੋ ਸੋਹਣੇ ਬਹੁਤ ਨੂੰ ਫੇਰ ਤੇ ਪੰਜ ਚਾਰ
ਹਾਂ
ਜਦੋਂ ਵਿੱਚੋਂ ਪਾਣੀ ਬੰਦ ਹੋ ਗਿਆ, ਹਾਂਜੀ, ਜੇ ਵਿੱਚੋਂ ਆਪਾਂ ਮਿੱਟੀ ਚੁੱਕ ਕੇ ਤੇ ਮਾਰ ਲਾਂਗੇ ਚੁੱਕ ਕੇ।
ਹਾਂਜੀ
ਜਿਹੜੀ ਰੇਤ ਤੇ ਰੇਤ ਵੇਖ।
ਆ ਚੱਲ।